ਹਾਂ, ਆਪਾਂ ਉਹ ਸੂਟ ਲੈ ਆਵਾਂਗੇ ਫਿਰ।
ਹਾਂ ਸਿਮਰਨ, ਬਹੁਤ ਸੋਹਣੇ ਸੂਟ ਸੀਗੇ ਉੱਥੇ।
ਹਾਂ, ਕਲਰ ਹੀ ਬੜਾ ਸੋਹਣਾ ਸੀ ਨਾ।
ਹਾਂ।
ਨੇਹਾ, ਸਿਮਰਨ, ਕੰਮ ਕਰ ਲੋ।
ਆਪਾਂ ਕੱਲ੍ਹ ਹੀ ਜਾਵਾਂ। ਹਾਂਜੀ ਭਾਬੀ ਜੀ।
ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਬੀ ਜੀ, ਸਮਾਨ ਲੈਣਾ ਸੀ।
ਸਿਮਰਨ, ਸਮਾਨ ਦਿਖਾਓ।
ਮਾਮਾ ਅਰਥ ਦਾ ਫੇਸ ਵਾਸ਼ ਦੇ ਦਿਓ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਗਾਹਕ ਆਇਆ ਸੀ?
ਆ ਹਾਂਜੀ।
ਸਿਮਰਨ, ਫਿਰ ਕੀ ਸੋਚਿਆ?
ਸਰਦਾਰ ਜੀ, ਮੈਂ ਤਾਂ ਇਹੀ ਸੋਚਿਆ ਕਿ ਨੇਹਾ ਦੀ ਪ੍ਰਮੋਸ਼ਨ ਕਰਨੀ ਚਾਹੀਦੀ ਆਪਾਂ ਨੂੰ।
ਤੂੰ ਵੀ ਉਹੀ ਚੀਜ਼ ਨੋਟਿਸ ਕੀਤੀ ਜੋ ਮੈਂ ਇੰਨੇ ਦਿਨਾਂ ਤੋਂ ਕਰ ਰਿਹਾ?
ਹਾਂਜੀ।
ਸਿਮਰਨ, ਨੇਹਾ, ਇੱਧਰ ਆਓ, ਤਨਖਾਹ ਲੈ ਲਓ।
ਹਾਂਜੀ ਵੀਰੇ।
ਆ ਚੱਕ ਤੇਰਾ ਪੰਜ ਹਜ਼ਾਰ। ਨੇਹਾ, ਆ ਲੈ, ਆ ਲੈ ਨੇਹਾ, ਆ ਦੋ ਹਜ਼ਾਰ ਤੇਰਾ ਐਕਸਟਰਾ।
ਵੀਰੇ, ਆਹ ਕਰ।
ਇੱਕੀ ਮਹੀਨੇ ਤੋਂ ਤੇਰੀ ਪ੍ਰਮੋਸ਼ਨ ਹੋ ਗਈ ਆ, ਦੋ ਹਜ਼ਾਰ ਰੁਪਏ ਐਕਸਟਰਾ ਵੀ ਮਿਲੂਗਾ ਤੇ ਇੱਥੋਂ ਦੀ ਮੈਨੇਜਰ ਵੀ ਤੂੰ ਆ।
ਠੀਕ ਹੈ ਵੀਰੇ।
ਕੋਈ ਵੀ ਕੰਮ ਕਰਾਉਣਾ ਜਾਂ ਦੱਸਣਾ ਤੇਰੀ ਜ਼ਿੰਮੇਵਾਰੀ ਆ। ਸਿਮਰਨ ਨੂੰ ਅੱਜ ਤੋਂ ਬਾਅਦ ਤੂੰ ਦੱਸੇਂਗੀ ਕਿ ਕਿਹੜਾ ਕੰਮ ਕਰਨਾ, ਕਿਹੜਾ ਨਹੀਂ ਕਰਨਾ, ਠੀਕ ਹੈ?
ਠੀਕ ਹੈ ਵੀਰੇ।
ਠੀਕ ਕੀਤਾ ਨਾ ਮੈਂ?
ਹਾਂਜੀ, ਚਲੋ ਠੀਕ ਆ, ਫਿਰ ਮੈਂ ਚੱਲਦੀ ਹਾਂ।
ਵੀਰੇ, ਆਹ ਕੀ ਨਾ ਇਨਸਾਫੀ ਆ?
ਕੀ ਹੋਇਆ?
ਵੀਰੇ, ਨੇਹਾ ਨੂੰ ਜੇ ਛੇ ਮਹੀਨੇ ਹੋਈ ਆ ਲੱਗੀ ਨੂੰ ਤੇ ਤੁਸੀਂ ਉਹਦੀ ਤਨਖਾਹ ਵਧਾਤੀ ਤੇ ਉਹਨੂੰ ਮੈਨੇਜਰ ਵੀ ਬਣਾਤਾ, ਤੇ ਮੈਂ ਮੈਨੂੰ ਤਿੰਨ ਸਾਲ ਹੋ ਗਏ, ਮੇਰੇ ਬਾਰੇ ਤੁਸੀਂ ਅੱਜ ਤੱਕ ਨਹੀਂ ਸੋਚਿਆ।
ਤੇ ਹੋਇਆ ਕੀ ਆ? ਇਹ ਤਾਂ ਮੇਰੀ ਮਰਜ਼ੀ ਆ।
ਵੀਰੇ, ਕੀ ਤੁਹਾਡੀ ਮਰਜ਼ੀ ਆ? ਤਾਂ ਗਲਤ ਆ ਨਾ।
ਕੀ ਗਲਤ ਆ? ਦੁਕਾਨ ਮੇਰੀ ਆ, ਫੈਸਲਾ ਵੀ ਮੇਰਾ ਹੀ ਹੋਊਗਾ।
ਵੀਰੇ, ਥੋੜੇ ਟਾਈਮ ਦੀ ਆਈ ਦੀ ਕੁੜੀ ਨੂੰ ਤੁਸੀਂ ਇੰਨਾ ਜ਼ਿਆਦਾ ਯਕੀਨ ਕਰੀ ਜਾਂਦੇ ਹੋ ਤੇ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ।
ਮੇਰੀ ਗੱਲ ਸੁਣ, ਉਹ ਦੀਦੀ ਆ ਰਹੇ ਆ, ਉਹਨਾਂ ਨੂੰ ਸਮਾਨ ਤੂੰ ਨਹੀਂ ਦੇਣਾ, ਨੇਹਾ ਦਊਗੀ, ਠੀਕ ਆ? ਤੂੰ ਖੜ ਕੇ ਇੱਥੇ ਦੇਖਣਾ ਕਿ ਨੇਹਾ ਕੀ ਕਰ ਰਹੀ ਆ।
ਠੀਕ ਆ। ਓਕੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਪਾਰਲਰ ਦਾ ਸਮਾਨ ਲੈਣਾ ਸੀ।
ਹਾਂਜੀ, ਲੈ ਲਓ। ਨੇਹਾ, ਸਮਾਨ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਚੀਜ਼ ਚਾਹੀਦੀ ਹੈ?
ਇੱਕ ਪਿਓਰ ਰੂਟਸ ਦੀ ਬਲੀਚ ਦੇ ਦਿਓ।
ਹਾਂਜੀ।
ਇੱਕ ਓਜ਼ੋਨ ਦਾ ਡੀ ਟੈਨ ਫੇਸ਼ੀਅਲ ਕਲੀਨਜ਼ਰ, ਅੱਛਾ ਰਿਜ਼ਲਟ ਹੈਗਾ।
ਹਾਂਜੀ, ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਠੀਕ ਹੈ। ਇੱਕ ਆਹ ਹੈਲੋ ਦਾ ਸ਼ੈਂਪੂ ਵੀ ਦੇ ਦਿਓ। ਇਹਦਾ ਬਿੱਲ ਬਣਾ ਦਿਓ, ਬਸ ਬਹੁਤ ਹੈ।
ਵੀਰੇ, ਇਹਦਾ ਬਿੱਲ ਬਣਾਇਓ।
ਹਾਂਜੀ, ਲਿਆਓ, ਬਣਾ ਦਿੰਦਾ।
ਸਹੀ ਸਹੀ ਰੇਟ ਲਾਇਓ ਵੀਰੇ।
ਬੇਫਿਕਰ ਹੋ, ਰੇਟ ਸਾਡੇ ਜਾਇਜ਼ ਹੀ ਹੁੰਦੇ ਆ।
ਵੀਰੇ, ਨਾਲੇ ਨਾ ਟੋਪ ਸਾਈਕਲ ਬਹੁਤ ਸੋਹਣੇ ਆਏ ਸੀ, ਮੈਂ ਤੁਹਾਨੂੰ ਦਿਖਾਉਂਦੀ, ਰੁਕੋ ਇੱਕ ਮਿੰਟ।
ਹਾਂਜੀ, ਦਿਖਾ ਦਿਓ।
ਇੱਕ ਵੈਸਟਰਨ ਚ ਆਏ ਨੇ, ਜੀਨ ਟੋਪ ਨਾਲ ਪਾਉਂਗੇ ਨਾ, ਬਹੁਤ ਸੋਹਣੇ ਲੱਗੂਗਾ।
ਹਮ, ਸੋਹਣੇ ਨੇ।
ਆਹ ਦੇਖੋ।
ਹਮ, ਕੀ ਪ੍ਰਾਈਸ ਹੈ ਇਹਦਾ?
ਇਹ ਤਿੰਨ ਸੌ ਦੇ, ਚਾਰ ਸੌ ਐਮ ਆਰ ਪੀ, ਤਿੰਨ ਸੌ ਦੇ ਪੈਣਗੇ।
ਅੱਛਾ, ਡਿਸਕਾਊਂਟ ਤੇ ਲੱਗੇ ਹੋਏ ਆ।
ਹਾਂਜੀ, ਇਹ ਦੋ ਸੌ ਦੇ, ਇੱਕ ਸੌ ਤੀਹ ਦੇ ਪੈਣਗੇ।
ਆਹ ਵਾਲੇ ਦੇ ਦਿਓ ਚਲੋ। ਤੁਹਾਡੇ ਕਹਿਣ ਤੇ ਲਏ ਨੇ, ਮੈਂ ਲੈਣੇ ਨਹੀਂ ਸੀਗੇ। ਬਣ ਗਿਆ ਵੀਰੇ ਬਿੱਲ?
ਹਾਂਜੀ, ਪੰਦਰਾਂ ਸੌ ਰੁਪਏ ਹੋ ਗਿਆ ਤੁਹਾਡਾ।
ਡਿਸਕਾਊਂਟ ਕਰਕੇ ਲਾਇਆ ਨਾ?
ਹਾਂਜੀ, ਡਿਸਕਾਊਂਟ ਕਰਕੇ ਲਾਇਆ। ਹੋਰ ਦੱਸੋ, ਚਾਹ, ਕੌਫੀ, ਪਾਣੀ ਕੁਛ?
ਬਸ thank you ਵੀਰੇ। ਨਹੀਂ ਬਸ thank you, thank you ਵੀਰੇ। ਠੀਕ ਹੈ, ਓਕੇ।
ਠੀਕ ਹੈ ਜੀ। ਸਿਮਰਨ, ਮੈਨੂੰ ਲੱਗਦਾ ਤੇਰੇ ਸਵਾਲਾਂ ਦਾ ਜਵਾਬ ਤੈਨੂੰ ਮਿਲ ਗਿਆ ਹੋਣਾ ਵਾ।
ਹਾਂਜੀ ਵੀਰੇ।
ਦੇਖ ਲਿਆ ਨੇਹਾ ਨੇ ਕੀ ਕੀਤਾ ਵਾ ਤੇ ਤੂੰ ਕੀ ਕਰਦੀ ਆ? ਮੈਂ ਤੈਨੂੰ ਕੱਲ ਕੀ ਕਿਹਾ ਸੀ ਕਿ ਉਹ ਕਾਊਂਟਰ ਤੇ ਸਮਾਨ ਪਿਆ, ਉਹਦੇ ਲਿਫਾਫੇ ਬਦਲ ਦੇ ਤੇ ਨਾਲ ਉਹਨੂੰ ਟਿਕਾਣੇ ਤੇ ਰੱਖ ਦੇ। ਤੂੰ ਉਹ ਕੰਮ ਨਹੀਂ ਕੀਤਾ। ਨਾਲੇ ਚੀਜ਼ ਨੋਟਿਸ ਕੀਤੀ ਕੱਲੀ ਕੱਲੀ? ਉਹ ਗਾਹਕ ਨੇ ਬਾਰਾਂ ਸੌ ਦਾ ਸਮਾਨ ਲਿੱਤਾ ਸੀ ਤੇ ਚੱਲਾ ਸੀ ਬਾਰਾਂ ਸੌ ਦਾ ਸਮਾਨ ਲੈ ਕੇ। ਇਹਨੇ ਨਵੇਂ ਟੌਪਸ ਤਿੰਨ ਸੌ ਰੁਪਏ ਦੇ ਵੇਚੇ। ਜਿਹੜਾ ਬੰਦਾ ਸੇਲ ਐਕਸਟਰਾ ਕਰਾਊਗਾ ਉਹੀ ਹੱਕਦਾਰ ਆ ਪੈਸੇ ਦਾ, ਉਹੀ ਮੈਨੇਜਰ ਬਣੂਗਾ ਇੱਥੇ। ਜਿੱਥੇ ਕੰਮ ਕਰੀਏ ਨਾ, ਆਪਣਾ ਕੰਮ ਸਮਝ ਕੇ ਕਰਨਾ ਚਾਹੀਦਾ ਵਾ। ਬਾਕੀ ਹੁਣ ਮੈਂ ਜ਼ਿਆਦਾ ਤੈਨੂੰ ਕਹਿੰਦਾ ਚੰਗਾ ਨਹੀਂ ਲੱਗਦਾ। ਜੇ ਅੱਗੋਂ ਧਿਆਨ ਰੱਖੇਗੀ ਤਾਂ ਤੇਰੀ ਪ੍ਰਮੋਸ਼ਨ ਵੀ ਜਲਦੀ ਹੋ ਜਾਊਗੀ। ਮੇਰੇ ਲਈ ਤਾਂ ਦੋਨੇ ਇੱਕ ਬਰਾਬਰ ਹੀ ਹੋ, ਪਰ ਜਿਹੜਾ ਬੰਦਾ ਕੰਮ ਕਰਕੇ ਦਊਗਾ ਉਹਨੂੰ ਹੀ ਐਕਸਟਰਾ ਪੈਸੇ ਦਊਂਗਾ ਮੈਂ। ਠੀਕ ਆ? ਚਲੋ ਅੱਗੋਂ ਹੁਣ ਧਿਆਨ ਰੱਖੋ। ਜਿੰਨੀ ਛੇਤੀ ਵਧੀਆ ਕੰਮ ਕਰੇਂਗੀ ਉਨੀ ਛੇਤੀ ਤੇਰੀ ਪ੍ਰਮੋਸ਼ਨ ਵੀ ਹੋ ਜਾਊਗੀ।
ਠੀਕ ਹੈ ਵੀਰੇ।